ਸ਼ਾਹ ਜੀ, ਅੱਜ ਕਪਿਲਾ ਪਾਰਕ ਦੇ ਲੋਕਾਂ ਨੂੰ ਤੁਸੀਂ ਮੀਟਿੰਗ ਕਰ ਰਹੇ ਹੋ ਤੇ ਲੋਕਾਂ ਨੇ ਕੋਈ ਪੁਰਾਣੇ ਕੌਂਸਲਰ ਦਾ ਗੁੱਸਾ ਤੁਹਾਡੇ ਤੇ ਵੀ ਕੱਢਿਆ, ਕੀ ਮ- ਮਸਲਾ ਕੀ ਸੀ?
ਪੁਰਾਣੇ ਕੌਂਸਲਰ ਦਾ ਗੁੱਸਾ ਨਹੀਂ, ਪੁਰਾਣੀ ਸਰਕਾਰ ਦਾ ਗੁੱਸਾ। ਕੌਂਸਲਰ ਦੇ ਉੱਪਰ ਸਰਕਾਰ ਹੈ, ਕਿਉਂਕਿ ਇਹ ਜਿਹੜਾ ਪਲਾਂਟ ਹੈ ਪਿੱਛੇ ਲਾਇਆ ਪੁਰਾਣੀ ਸਰਕਾਰਾਂ ਨੇ, ਇਹਦਾ ਮਹੂਰਤ ਚਾਹੇ ਸਰਕਾਰ ਆਉਣ ਤੋਂ ਬਾਅਦ ਹੋਇਆ, ਬਟ ਇਹਦੀ ਜਿੰਨੀ ਡਰਾਇੰਗ ਹੈ, ਜਿੰਨੇ ਐਸਟੀਮੇਟ ਹੈ, ਸਾਰੇ ਪੁਰਾਣੀਆਂ ਸਰਕਾਰਾਂ 'ਚ ਬਣੇ। ਉਹਦੇ ਚੱਕਰ ਦੇ ਵਿੱਚ ਇਹ ਜਿੰਨਾ ਕੁ ਵੀ ਇਹ ਪਾਣੀ ਦਾ ਇਹਨਾਂ ਨੇ ਨਿਕਾਸੀ ਜਿਹੜੀ ਸੀਗੀ, ਜਿਹੜਾ ਆਪਾਂ ਕਹਿੰਦੇ ਵੀ ਜਿਹੜੇ ਆਪਣੇ ਡੈਰੀਆਂ ਦੇ ਵਿੱਚ ਗਊਆਂ ਦੇ, ਮੱਝਾਂ ਦੇ, ਪਸ਼ੂਆਂ ਦੇ ਜਦੋਂ ਆਪਾਂ ਵਾਸ਼ ਕਰ ਦਿੰਨੇ, ਉਹ ਪਾਣੀ ਜਿਹੜਾ ਨਾਲੀ ਦੇ ਥਰੂ ਬੁੱਢੇ ਨਾਲੇ 'ਚ ਜਾਂਦਾ ਸੀ, ਉਹਦਾ ਪੂਰਾ ਇੱਕ ਪ੍ਰੋਜੈਕਟ ਬਣਿਆ ਤੇ ਉਹ ਨਾਲੀ ਅਲੱਗ ਬਣਾ ਕੇ ਇਹਨਾਂ ਨੇ ਇੱਕ ਪਲਾਂਟ ਲਾਤਾ। ਉਹਦਾ ਬੇਸਿਕ ਪਰਪਸ ਇਹ ਸੀ, ਪਲਾਂਟ 'ਚ ਲਿਆ ਕੇ ਉਹਨੂੰ ਉਹਨਾਂ ਨੇ ਜਿੱਦਾਂ ਈਟੀਪੀ ਪਲਾਂਟ ਦੇ ਥਰੂ ਕਰਕੇ ਸਾਫ਼ ਕਰਕੇ ਨਾਲੇ 'ਚ ਪਾਉਣਾ ਸੀ। ਲੇਕਿਨ ਤੁਸੀਂ ਚੈੱਕ ਕਰ ਸਕਦੇ ਹੋ ਕਿ ਉਹਦੇ 'ਚ ਮੋਟਰ ਘੱਟ ਚੱਲਦੀ ਹੋਏਗੀ ਜਾਂ ਉਹ ਗੋਬਰ ਜਿਹੜਾ ਉਹ ਵੈਸੇ ਵੀ ਸੁੱਟ ਜਾਂਦੇ ਆ, ਮੱਛਰ ਦੀ ਸਮੱਸਿਆ ਜਿਹਦੇ ਕਰਕੇ ਵੱਧ ਗਈ ਬਹੁਤ ਜ਼ਿਆਦਾ।
ਸਰ, ਉਹਨਾਂ ਨਾਲ ਲੋਕ ਜਿਹੜੇ ਸਥਾਨਕ ਲੋਕ ਨੇ ਬਿਮਾਰੀਆਂ ਦੇ ਵੀ ਸ਼ਿਕਾਰ ਹੋ ਰਹੇ। ਤੁਸੀਂ ਅੱਜ ਅੱਜ ਆਏ ਹੋ, ਮੀਟਿੰਗ ਤੇ ਕੀਤੀ ਹੈ, ਕੌਂਸਲਰ ਦਾ ਇਲੈਕਸ਼ਨ ਹੈ, ਕੀ ਇਹਨਾਂ ਦਾ ਮੁੱਦਾ ਜਿਹੜਾ ਹੱਲ ਕਰਾਓਗੇ ਪਹਿਲ ਦੇ ਆਧਾਰ ਤੇ?
ਨਹੀਂ ਨਹੀਂ, ਬਿਲਕੁਲ ਹੋਏਗਾ। ਤੁਸੀਂ ਆਪ ਦੇਖਿਆ ਹੀ ਹੈ, ਜੇ ਆਪਣਾ ਜਿੰਨੇ ਪਰਿਵਾਰ ਆਏ ਹੈ ਤੇ ਉਹਨਾਂ ਨੂੰ ਮੇਰੇ ਨਾਲ ਨਹੀਂ, ਉਹ ਤਾਂ ਕਹਿੰਦੇ ਵੀ ਅਸੀਂ ਤੁਹਾਡੇ ਨਾਲ ਆ, ਔਰ ਵੋਟ ਪਾਉਣ ਦੀ ਵੀ ਉਹਨਾਂ ਨੇ ਦੱਸਿਆ। ਦੇਖੋ, ਇੰਨੀ ਧੁੱਪ ਹੋ ਗਈ ਹੁਣ ਇਸ ਟਾਈਮ, ਚਾਹੇ ਸਰਦੀ ਹੈ, ਲੇਕਿਨ ਬੈਠੇ ਨੇ ਔਰ ਤੁਹਾਡੇ ਸਾਹਮਣੇ ਹੀ ਹੈ ਕਿ ਇਹ ਜਿਹੜਾ ਹੈ ਨਾ ਇੱਥੇ ਜਿਹੜੇ ਇਹ ਮੁਹੱਲਾ, ਇਹ ਇੱਕ ਪਰਿਵਾਰ ਵਾਂਗੂ ਹੈ, ਸਾਰਾ ਇਕੱਠਾ ਇੱਕ ਦੂਸਰੇ ਨਾਲ ਐਸੋਸੀਏਟਿਡ ਹੈ, ਤੇ ਇਹ ਜੇ ਇਹਨਾਂ ਨੇ ਪ੍ਰੋਬਲਮਸ ਕਹੀਆਂ, ਉਹ ਡੈਫੀਨੇਟਲੀ ਸੋਲਵ ਹੋਣਗੀਆਂ।
ਤੇ ਅਪੀਲ ਕੀ ਕਰਨਾ ਚਾਹੁੰਦੇ? ਸ਼ਨੀਵਾਰ ਨੂੰ ਇਲੈਕਸ਼ਨ ਹੈ, ਅਪੀਲ ਕੀ ਕਰਨਾ ਚਾਹੁੰਦੇ ਵੋਟਰਾਂ ਨੂੰ?
ਅਪੀਲ ਇਹੀ ਕਰਨਾ, ਅਸੀਂ ਇਸ ਟਾਈਮ ਕਪਿਲ ਪਾਰਕ 'ਚ ਹੈ, ਵੈਸੇ ਉੱਦਾਂ ਵਾਰਡ ਵਾਸੀਆਂ ਨੂੰ ਅਪੀਲ ਇਹੀ ਹੈ, ਸ਼ਹਿਰ ਵਾਸੀਆਂ ਨੂੰ ਅਪੀਲ ਇਹੀ ਹੈ, ਮੈਂ ਇਮਾਨਦਾਰੀ ਨਾਲ ਆਪਣਾ ਕੰਮ ਕੀਤਾ, ਬਾਈ ਸਾਲ ਸਮਾਜ ਸੇਵਾ ਕੀਤੀ ਹੈ, ਪਾਰਟੀ 'ਚ ਆਇਆ ਦੋ ਸਾਲ ਤੋਂ, ਉਸ ਤੋਂ ਬਾਅਦ ਜਿੰਨਾ ਵੀ ਕੰਮ ਮੈਨੂੰ ਮਿਲਿਆ ਵਾਰਡ ਦੇ ਵਿੱਚ ਉਹ ਸਾਰਾ ਕੀਤਾ। ਤੇ ਪਲੀਜ਼ ਇਸ ਇੱਕੀ ਤਰੀਕ ਨੂੰ ਵੋਟ ਮੇਰੀ ਵਾਈਫ ਨੂੰ ਕਰਕੇ, ਸਾਡਾ ਚੋਣ ਨਿਸ਼ਾਨ ਝਾੜੂ ਹੈ, ਦੋ ਨੰਬਰ ਸਾਡਾ ਬਟਨ ਹੈ, ਪਲੀਜ਼ ਕਾਮਯਾਬ ਬਣਾਓ। ਕੋਈ ਵੀ ਐਸਾ ਕੰਮ ਨਹੀਂ ਹੈ ਭਾਜੀ ਜੇ ਸੋਚ ਲਈਏ ਤੇ ਨਾ ਹੋਵੇ, ਤੇ ਡੈਫੀਨੇਟਲੀ ਹੋਏਗਾ।
ਲੋਕਾਂ ਦੀਆਂ ਮੁਸ਼ਕਲਾਂ ਸੁਣੀਆਂ, ਕਿਸ ਤਰ੍ਹਾਂ ਦੀਆਂ ਨੇ ਬੇਸਿਕ ਜਿਹੜੀ ਮੁਸ਼ਕਲਾਂ ਸੀਗੀਆਂ?
ਹਾਂਜੀ, ਪਹਿਲਾਂ ਤਾਂ ਨਮਸਕਾਰ। ਇੱਥੇ ਅਸੀਂ ਅੱਜ ਕਪਿਲ ਪਾਰਕ ਦੇ ਵਿੱਚ ਆਏ ਹਾਂ ਤੇ ਲੋਕਾਂ ਦੀ ਪ੍ਰੋਬਲਮਸ ਨੂੰ ਸੁਣੀਏ। ਮੇਨ ਉਹਨਾਂ ਦੀ ਪ੍ਰੋਬਲਮ ਇਹ ਹੈ ਕਿ ਕੂੜੇ ਵਾਲਾ ਜਿੱਦਾਂ ਕੂੜਾ ਨਹੀਂ ਚੁੱਕਿਆ ਜਾਂਦਾ ਜਾਂ ਪਾਣੀ ਬਾਰਿਸ਼ਾਂ ਦੇ ਦਿਨਾਂ 'ਚ ਖੜਾ ਹੋ ਜਾਂਦਾ। ਥੋੜ੍ਹੀ ਸੀਵਰੇਜ ਦੀ ਪ੍ਰੋਬਲਮ ਹੈ ਜਾਂ ਜਿਹੜੀ ਆਪਣੀ ਜਾਲੀਆਂ ਪਈਆਂ ਹੁੰਦੀਆਂ ਉਹ ਭਰੀਆਂ ਹੋਈਆਂ। ਅਤੇ ਕਾਫੀ ਹੱਦ ਤੱਕ ਮੇਰੇ ਹਸਬੈਂਡ ਮਨੀਸ਼ ਸ਼ਾਹ ਜੀ, ਉਹਨਾਂ ਨੇ ਪਿੱਛੇ ਤਿੰਨ ਚਾਰ ਮਹੀਨੇ ਪਹਿਲੇ ਸੜਕਾਂ ਦਾ ਵੀ ਕੰਮ ਹੋਇਆ ਅਤੇ ਇੱਥੇ ਸੀਵਰੇਜ ਵਗੈਰਾ ਦੀ ਵੀ ਸਾਰੀ ਸਫਾਈ ਹੋਈ ਹੈ। ਪਰ ਕਈ ਕੰਮ ਐਸੇ ਹੁੰਦੇ ਹੈ ਜਿੱਦਾਂ ਸੜਕਾਂ, ਉਹ ਕਹਿ ਰਹੇ ਹੈ ਕਿ ਸੜੇ ਜਾਲੀਆਂ ਲੈਵਲ ਡਾਊਨ ਹੈ ਜਾਂ ਜਾਲੀਆਂ ਥੋੜ੍ਹੀ ਉੱਚੀਆਂ ਲੱਗੀਆਂ ਹੋਈਆਂ।
ਲੈਵਲ ਡਾਊਨ।
ਹਰ ਕੰਮ ਨੂੰ ਉਹਨਾਂ ਨੂੰ ਕਿਹਾ ਕਿ ਕਈ ਕੰਮ ਐਸੇ ਹੁੰਦੇ ਜਿਹੜੇ ਪਾਵਰ 'ਚ ਆ ਕੇ ਹੀ ਜਿਹੜਾ ਅਸੀਂ ਕਰ ਸਕਦੇ, ਬਿਨਾਂ ਕਈ ਕੰਮ ਉਹ ਨਹੀਂ ਹੋ ਸਕਦੇ। ਬਿਨਾਂ ਪਾਵਰ ਤੋਂ ਜੇ ਉਹਨਾਂ ਦੇ ਇੰਨੇ ਕੰਮ ਕੀਤੇ ਹੈ, ਤਾਂ ਉਹਨਾਂ ਨੂੰ ਇਹੀ ਅਸੀਂ ਯਕੀਨ ਦਿਲਾਇਆ ਕਿ ਜੇ ਅੱਜ ਤੁਸੀਂ ਸਾਨੂੰ ਵੋਟਾਂ ਪਾਉਂਦੇ ਹੋ ਅਤੇ ਸਾਨੂੰ ਜਿਤਾਉਂਦੇ ਹੋ, ਤਾਂ ਅਸੀਂ ਜ਼ਰੂਰ ਸਾਰੇ ਕੰਮ ਕਰਾਂਗੇ। ਜਿਹੜੇ ਪੈਂਡਿੰਗ ਕੰਮਸ ਵੀ ਹੈ ਉਹਨਾਂ ਦੇ, ਉਹ ਸਾਰੇ ਕੀਤੇ ਜਾਣਗੇ। ਅਤੇ ਮੇਰੀ ਹੁਣ ਇਹੀ ਅਪੀਲ ਹੈ ਸਾਰਿਆਂ ਤੋਂ ਕਿ ਸਾਨੂੰ ਇੱਕੀ ਤਰੀਕ ਨੂੰ ਸਾਨੂੰ ਹੁਣ ਦੋ ਨੰਬਰ ਸਾਡਾ ਪੋਲਿੰਗ ਬੂਥ ਦਾ ਬਟਨ ਹੈ ਅਤੇ ਸਾਡਾ ਚੋਣ ਨਿਸ਼ਾਨ ਝਾੜੂ ਹੈ, ਆਮ ਆਦਮੀ ਪਾਰਟੀ ਤੋਂ ਹੈ, ਅਤੇ ਸਾਨੂੰ ਪਲੀਜ਼ ਵੋਟਾਂ ਜਿੰਨੀਆਂ ਤੁਸੀਂ ਜ਼ਿਆਦਾ ਤੋਂ ਜ਼ਿਆਦਾ ਸਾਨੂੰ ਵੋਟਾਂ ਪਾ ਕੇ ਜਿਤਾਓ, ਤਾਂ ਕਿ ਅਸੀਂ ਕਾਮਯਾਬ ਹੋਈਏ ਅਤੇ ਆਪਣੇ ਏਰੀਆ ਦਾ ਵਿਕਾਸ ਕਰ ਸਕੀਏ।